ਤੋਂ ਸੇਵਾ ਮੁਕਤ ਵਿਅਕਤੀ ਦੀ ਗੋਲੀ ਵੱਜਣ ਨਾਲ ਮੌਤ। ਐਂਕਰ: ਜੰਡਿਆਲਾ ਗੁਰੂ ਸ਼ਹਿਰ ਦੀ ਜੋਤੀਸਰ ਕਲੋਨੀ ਵਿਖੇ ਇੱਕ ਵਿਅਕਤੀ ਦੀ ਗੋਲੀ ਵੱਜਣ ਨਾਲ ਮੌਤ ਹੋ ਗਈ ਹੈ। ਜੰਡਿਆਲਾ ਗੁਰੂ ਪੁਲਿਸ ਚੌਂਕੀ ਇੰਚਾਰਜ ਰਾਜਬੀਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮਾਰਕੀਟ ਕਮੇਟੀ ਤੋਂ ਸੇਵਾ
ਜੋਤੀਸਰ ਹੋਇਆ ਮਾਮਲਾ, ਕੀ ਮਾਮਲਾ ਜੀ ਇਹ?
ਇਹ ਅੱਜ 2 ਵਜੇ ਇਤਲਾਹ ਆਈ ਸੀ ਜੀ।
ਅੱਛਾ ਜੀ।
ਨਵਦੀਪ ਸਿੰਘ ਆ ਮੁੰਡਾ, ਸਨ of Kuldeep Singh.
ਅੱਛਾ ਜੀ।
ਆਪਣੇ ਪੰਜਾਬ ਪੁਲਿਸ ਵਿੱਚ ਹੀ ਆ, ਅੰਮ੍ਰਿਤਸਰ ਸਿਟੀ ਡਿਊਟੀ ਕਰਦੇ ਜੀ ਉਹ।
ਅੱਛਾ ਜੀ।
ਉਹਨਾਂ ਦੀ ਇਤਲਾਹ ਇਹ ਵੀ ਉਹ ਆਪਣੀ ਡਿਊਟੀ ਤੇ ਹਾਜ਼ਰ ਸੀ ਤੇ ਉਹਨਾਂ ਦੀ ਪਿੱਛੋਂ ਫੋਨ ਆਇਆ ਘਰੋਂ ਵੀ ਉਹਦੇ ਫਾਦਰ, ਉਹਨਾਂ ਦਾ ਲਾਇਸੈਂਸ ਸੀ ਪਿਸਟਲ ਸੀ 32 ਬੋਰ, ਉਹ ਸਾਫ਼ ਕਰ ਰਹੇ ਕਿਤੇ, ਹੈ ਬਜ਼ੁਰਗ ਸੀ, 69 ਸਾਲ 70 ਸਾਲ ਉਮਰ ਸੀ, ਤੇ ਉਹ ਫਾਇਰ ਹੋ ਗਿਆ ਤੇ ਉਹਨਾਂ ਦੇ ਗੋਲੀ ਵੱਜਣ ਨਾਲ ਡੈਥ ਹੋ ਗਈ।
ਠੀਕ ਤੇ ਤੁਸੀਂ ਕਿਹੜਾ ਮਾਮਲਾ ਦਰਜ ਕਰ ਰਹੇ ਜੀ?
ਉਹਨਾਂ ਦੇ ਬਿਆਨਾਂ ਦੇ ਅਨੁਸਾਰ ਜੀ, ਜੋ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜਿਹੜੀ ਆਪਣਾ ਕਾਰਵਾਈ ਬਣਦੀ ਸੀ 174 CrPC ਦੀ, ਉਹ ਅਸੀਂ ਆਪਣਾ ਕਰਾ ਕੇ ਆਏ ਜੀ ਹੁਣ, ਤੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰਤੀ।
ਠੀਕ ਹੈ ਸਰ, thank you.